जी मेरा नाम लेफ्टिनेंट माधव शर्मा है मैं एट्थ ऑफ मार्च में ओटी ए चेन्नई तो अपनी ट्रेनिंग कंप्लीट की थी है एंड भारत सरकार के अंडर असी कमीशन प्राप्त की थी है आई हैव जॉइंट रेजिमेंट ऑफ आर्टिलरी आर्टिलरी बेसिकली एक कॉम्बैक्ट सपोर्ट आम है, तो ते जान है थे, missile, जो इनफेंट्री जंग से जाती है तो मिसाइल रॉकेट्स का जो रिस्पॉन्सिबिलिटी है आर्टिलरी के कोल आती है इट इज़ अ वेरी टेक्निकल आम एंड आई एम क्वाइट ऑनर टू बी अ पार्ट ऑफ रेजीमेंट ऑफ आर्टिलरी एंड बेसिक एजुकेशन में अपने टेंथ तो की लिटल फ्लॉर्ट कॉन्वेंट स्कूल गुरदसपुर तो पूरी की ਉਸਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ AFPIR ਮਾਧਰ ਰਣਜੀਤ ਸਿੰਘ ਅਕੈਡਮੀ 'ਚ 2 ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਛਾਦ ਮੈਂ ਆਪਣੀ BA ਕੰਪਲੀਟ ਕੀਤੀ। ਮੈਂ ਉਹਦੇ ਦੌਰਾਨ NDA ਵਾਸਤੇ ਬਹੁਤ ਟਰਾਈ ਕੀਤੀ, ਦੋ ਤਿੰਨ ਅਟੈਂਪਟਾਂ ਦਿੱਤੇ ਦੇ ਦਿੱਤੇ। ਬਟ ਮੈਂ NDA ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਹੜੇ ਨੇ ਮੋਟੀਵੇਟ ਕੀਤਾ ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ, ਹਮੇਸ਼ਾ ਤੁਸੀਂ ਇਹ ਜਰਨੀ ਚੱਲਦੇ ਰਹੋ। ਸੋ ਆਈ ਟਰਾਈਡ ਅਗੇਨ ਐਂਡ ਸਕਸੈਸਫੁਲੀ CDS ਦੇ ਥਰੂ, All India Rank 6 ਦੇ ਥਰੂ ਮੈਂ OTA ਦੇ ਵਿੱਚ ਆਪਣੀ ਐਡਮਿਸ਼ਨ ਲਈ। वन ईयर की टफ ट्रेनिंग के बाद फाइनली एट्स ऑफ मार्च परसों कमिशन हुए हैं दैट इज़ ऑल अबाउट जर्नी किस किस तरह तरह रुझान आर्मी सर शुरू तो ही अपने नाल तिबड़ी कैंट है एंड जी जगह अं रह रहे हैं बिल्कुल एक बॉर्डर स्टेट है तो सा, बहुत सारी आर्मी मूवमेंट देखी एंड हमेशा तो उन्होंने यूनीफॉर्म देख के लगता है कि क्या कैन वी वीलसो अचीव द सेम एंड हमेशा तो एक ड्रीम लगता है कि क्या यूनिफॉर्म एक मतलब एक इस जिले का बच्चा भी पा सकता है सद बहुत मन महसूस होंगे बहुत खुशी होंगी है ਤੇ ਤੁਸੀਂ ਲੋਕੀ ਇੱਥੇ ਆਏ ਹੋ ਤੇ ਵੈਲਕਮ ਫॉर 올 ਦਿਸ ਤੁਸੀਂ ਇਹ ਲੈਫਟ ਨੇੜੇ ਬਣੇ ਹੋ ਸਾਡਾ ਬਾਰਡਰ ਏਰੀਆ ਹੈਗਾ ਬਾਰਡਰ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਹੈਗੇ ਹੋ ਕੀ ਕੁਛ ਆਉਣ ਵਾਲੇ ਸਮੇਂ ਵਿੱਚ ਰਹੇਗਾ ਜਾਂ ਬਾਰਡਰ ਨੂੰ ਲੈ ਕੇ ਜਾਂ ਬਾਰਡਰ ਦੇ ਲੋਕਾਂ ਨੂੰ ਲੈ ਕੇ ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੇ ਟਫ ਟ੍ਰੇਨਿੰਗ ਦੇ ਬਾਅਦ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ ਆਪਣੇ ਸਾਰੇ ਪੰਜਾਬ ਵਾਸੀ ਪੂਰੇ ਭਾਰਤ ਵਾਸੀ ਚੈਨਨੀਨ ਸੋੰਦੇ ਨੇ ਬਿਕੋਜ਼ ਭਾਰਤੀ ਫੌਜ ਫਰੰਟ ਤੇ ਖੜੀ ਹੈ ਐਂਡ ਇਮ ਡਟ ਕੇ ਖੜੀ ਰਹੇਗੀ ਹਮੇਸ਼ਾ ਕੋਈ ਵੀ ਮਤਲ ਪੁਰਾਣਾ ਹੋਏ ਚਾਹੇ ਆਂਦੇ ਸਮੇਂ ਚ ਮੋਡਰਨ ਟਾਈਮਸ ਜਿੰਨੀ ਮਰਜ਼ੀ ਫੋਰਸ ਫਿਰ ਤਗੜੀ ਹੋ ਜਾਏ ਲੇਕਿਨ ਜਿੱਥੇ ਅਸੀਂ ਭਾਰਤ ਵਾਸੀ ਆ ਪੰਜਾਬ ਅਸੀਂ ਖੜੇ ਆ ਤੁਹਾਨੂੰ ਨਿਸ਼ਚਿੰਤ ਰਹਿ ਕੋਈ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਕਿੰਨੇ ਲੋਕਾਂ ਨੇ ਪਾਰਟਿਸਪੇਟ ਕੀਤਾ ਸੀ ਤਾਂ ਕਿੰਨੇ ਕੈਡੀਟ ਜਿਹੜੇ ਹੁਣ ਬਾਹਰ ਨਿਕਲੇ ਆਗੇ ਅਰਾਊਂਡ ਜੀ ਜੇ ਐਸ ਐਸ ਬੀ ਆਪਣੀ ਸੀ ਡੀ ਐਸ ਦੀ ਗੱਲ ਕਰੀਏ ਤੇ 6 ਤੋਂ 7 ਲੱਖ ਬੱਚੇ ਅਪੀਅਰ ਹੁੰਦੇ ਆ ਹਰ ਸਾਲ ਇਗਜ਼ਾਮ ਵਾਸਤੇ ਉਹਦੇ ਟ੍ਰੇਨਿੰਗ ਉਹਦੇ ਪ੍ਰੋਸੈਸ ਦੇ ਥਰੂ ਜਿਹੜੇ ਰਿਟਨ ਇਗਜ਼ਾਮ ਦੇ ਥਰੂ 7000 ਸਕਰੀਨ ਇਨ ਹੁੰਦੇ ਆ ਦੈਨ ਅਸੀਂ ਆਪਣੇ ਐਸ ਉਦੇ ਤੋ ਸਿਲੈਕਸ਼ਨ ਹੋ ਗਿਆ ਜੀ 170 ਬੱਚੇ ਟੋਟਲ ਜਿਹੜੇ ਨੇ 170 ਤੋਂ 180 ਬੱਚੇ ਐਸਐਸਪੀ ਆਪਣੀ ਅਕੈਡਮੀ ਜੁਆਇਨ ਕਰ ਦਨੇ ਉਸ ਤੋਂ ਬਾਅਦ ਜੀ ਇਸਵਰੀ 8th ਆਫ ਮਾਰਚ ਨੂੰ ਅਸੀਂ ਅਰਾਊਂਡ 170 ਕੈਡਟਸ ਪਾਸ ਆਊਟ ਹੋਏ ਨੇ ਤੇ ਵੀ ਹੈਵ ਜੁਆਇੰਡ ਵੇਰੀਅਸ ਆਰਮਸ ਕੋਈ ਇਨਫੈਂਟਰੀ ਕਿਸੇ ਨੇ ਆਪਟ ਕੀਤਾ ਕੋਈ ਆਰਟੀਲਰੀ ਆਪਟ ਕੀਤੀ ਹੈ ਕੋਈ ਮਿਲਟਰੀ ਇੰਟੈਲੀਜੈਂਸ ਸੇ ਗੈਸ ਕਰਕੇ ਵੇਰੀਅਸ ਜਿਹੜੀ ਯੂਨਿਟਸ ਅਸੀਂ ਆਪਟ ਕੀਤੀ ਹੈ ਫੈਮਿਲੀ ਵਿੱਚ ਕੌਣ ਕੌਣ ਹੈਗਾ ਤੇ ਕੀੀ ਬਤਾਂ ਦੱਸੋ ਪੁੱਤਰ ਜੀ ਮੇਰੀ ਫੈਮਿਲੀ ਚ ਸਰ ਮੇਰੇ ਮਦਰ ਨੇ ਮੇਰਾ ਛੋਟਾ ਭਾਈ ਹੈ ਏਜ ਇਜ਼ ਇਨ ਐਂਡ ਫਾਦਰ ਸਾਹਿਬ ਮੇਰੇ 6 ਮੰਥਸ ਅਗੋ ਐਕਸਪਾਇਰ ਹੋਏ ਨੇ ਆਈ ਵਾਸ ਇਨ ਟ੍ਰੇਨਿੰਗ ਓਨਲੀ ਜਦੋਂ ਆਇਆ ਹੋਇਆ ਦੈਟ ਵਾਸ ਵੈਰੀ ਅਨਫੋਰਚੂਨੇਟ ਐਂਡ ਅਨਐਕਸਪੈਕਟਿਡ ਐਂਡ ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਿ ਕਦੀ ਹਿੰਮਤ ਨਹੀਂ ਹਾਰਨੀ ਇਵਨ ਜਦੋਂ ਬਿਮਾਰ ਸੀਗੇ ਮੈਨੂੰ ਹਮੇਸ਼ਾ ਉਹਨਾਂ ਨੇ ਕਿਹਾ ਕਿ ਤੂੰ ਘਰ ਦਾ ਨਹੀਂ ਸੋਚਣਾ ਤੂੰ ਟ੍ਰੇਨਿੰਗ ਵੱਲ ਧਿਆਨ ਦੇਣਾ ਹੈ ਮਦਰ ਦੀ ਬਹੁਤ ਸਪੋਰਟ ਰਹੀ ਹੈ ਮੇਰੀ ਸਾਰੀ ਐਜੂਕੇਸ਼ਨ ਲਿਟਲ ਫਾਰ ਕਨਵੈਂਟ ਸਕੂਲ ਚ ਮਮ ਟੀਚਰ ਸੀਗੇ ਤੇ ਮੈਂ ਉੱਥੇ ਪੜਿਆ ਐਂਡ ਹਮੇਸ਼ਾ ਸਾਰੀ ਇੰਗਲਿਸ਼ ਵਗੈਰਾ ਕਿਉਂਕਿ ਆਪਣੇ ਜਿਹੜੇ ਪੰਜਾਬ ਦੇ ਇਸ ਖੇਤਰ ਦੀ ਗੱਲ ਕਰਦੇ ਆ ਕਿ ਬੱਚਾ ਦੀ ਇੰਗਲਿਸ਼ ਬਹੁਤ ਕਮਜ਼ੋਰ ਆ ਜਾਂਦੀ ਹੈ ਤੇ ਮੈਂ ਸਾਰਾ ਸ਼ੇਰ ਆਪਣੀ ਮਦਰ ਨੂੰ ਦਿੰਨਾ ਕਿ ਉਹਨਾਂ ਦੇ ਕਾਰਨ ਹੀ ਮੈਸਜਜ ਕਜੇ ਪਹੁੰਚ ਗਾ ਤੇ ਜਿੰਦਾ ਕਹਿੰਦੇ ਮਾਦੇ ਕਰ ਮੇਰੇ ਸਵਰਗ ਹੁੰਦੀ ਹੈ ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ ਉਹਨਾਂ ਦੀ ਸਾਰੀ ਸਪੋਰਟ ਹੈਗੀ ਜਦੋਂ ਪਿਤਾ ਬਾਰੇ ਤਾਂ ਪਤਾ ਲੱਗਾ ਉਹ ਤੇ ਤੁਸੀਂ ਟ੍ਰੇਨਿੰਗ ਤੇ ਸੀਗੇ ਕਿ ਤੁਹਾਨੂੰ ਲੱਗਿਆ ਮੈਸਜ ਆ ਮੈਨੂੰ ਅਨਐਕਸਪੈਕਟਿਡਲੀ ਕਾਲ ਆਈ ਮੇਰੇ ਪ੍ਰੇਟੂਨ ਕਮਾਂਡਰ ਕੰਪਨੀ ਕਮਾਂਡਰਸ ਨੂੰ ਐਂਡ ਉਹਨਾਂ ਨੇ ਮੈਨੂੰ ਕਾਫੀ ਦਿਨ ਤੱਕ ਨਹੀਂ ਦੱਸਿਆ ਕਿ ਇਹ ਐਕਸਪਾਇਰ ਹੋ ਗਿਆ ਨਾ ਫਿਰ ਮੈਂ ਇਮੀਜੇਟਲੀ ਫਟਿਆ ਆਈ ਵਾਸ ਹੇਅਰ ਫੋਰ 8 ਡੇਸ ਬਟ 8th ਡੇ ਮੇਰੀ ਮਦਰ ਨੇ ਬਹੁਤ ਮਤਲਬ ਦ ਬਿਕੋਜ਼ ਦੇ ਆਸਾ ਸੁਪਨਾ ਸੀ ਕਿ ਟੂ ਟ੍ਰੇਨਿੰਗ ਕੰਪਲੀਟ ਕਰ ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਰੰਨੇ ਨਹੀਂ ਆਂਦੀ ਥੀ ਚਲੋ ਬਿਮਾਰ ਸੀ ਕਿ ਜਿੱਦਾਂ ਵੀ ਸੀ ਕਿ ਘਰ ਥੋੜੇ ਤੰਗ ਵੀ ਸੀਗਾ ਆਪਣਾ ਹਾਲ ਪਰ ਉਹਨਾਂ ਨੇ ਕਦੀ ਮੈਨੂੰ ਐ ਚੀਜ਼ ਫੀਲ ਨਹੀਂ ਹੁੰਦੀ ਥੀ ਤੇ ਮੈਂ ਹਲੇ ਵੀ ਸਾਰਾ ਗ੍ਰੇਟ ਅਪਗ੍ਰੇਟਫੁਲ ਆਪਣੇ ਮਦਰ ਦਾ ਤੇ ਆਪਣੇ ਪੇਰੈਂਟਸ ਦਾ ਇਹ ਆ ਕਿ ਨਾ ਕਰ ਮੈਂ ਇੱਥੇ ਪਹੁੰਚ ਗਿਆ ਛੋਟਾ ਜਿਹਾ ਕਸਬਾ ਸਾਡਾ ਹੈਗਾ ਬਾਰਡਰ ਏਰੀਆ ਹੈਗਾ ਜਿਹੜੀ ਸਭ ਨੌਜਵਾਨ ਹੈਗੀ ਪੀੜੀਆਂ ਯਾਤਰ ਕਿਹਾ ਜਾਂਦਾ ਕਿ ਬਾਰਡਰਾਂ ਤੋਂ ਨਸ਼ਾ ਆਉਂਦਾ ਵਾ ਤਾਂ ਨਸ਼ੇ ਵਿੱਚ ਜਿਹੜੇ ਨੌਜਵਾਨ ਨੇ ਲਿਪਟ ਹੁੰਦੇ ਜਾਂਦੇ ਨੇ ਕਿ ਜੋ ਆਪਣਾ ਜੋਸ਼ ਰਜਵੇ ਦਾ ਨਸ਼ਾ ਹੈ ਉਹ ਹਰ ਨਸ਼ੇ ਤੋਂ ਪਾਰ ਹੈ ਤੇ ਇਸ ਕਰਕੇ ਦੀ ਨਸ਼ਾ ਕਰਨ ਨਾਲ ਤੇ ਕਾਮਯਾਬੀ ਦਾ ਕੀਤਾ ਜਾਏ ਬਾਕੀ ਬਾਰਡਰ ਏਰੀਆਜ਼ ਹੋਣ ਦੇ ਕਾਰਨ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਕਿ ਇਨੇ ਅਫਸਰ ਇਨੇ ਫੌਜੀ ਜਵਾਨ ਜਿਦਾਂ ਪੰਜਾਬ ਨੂੰ ਸਵਾਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ ਮੁਗਲਾਂ ਤੋਂ ਇਲਜਾਮਾਂ ਨੇ ਤਾਂ ਲੇਕਿਨ ਬਹੁਤ ਅਟੈਕ ਪੰਜਾਬ ਤੱਕ ਆਏ ਪਰ ਪੰਜਾਬ ਦੀ ਆਕੇ ਲੁਕਤ ਹੋ ਗਏ ਕਿਉਂਕਿ ਇੱਥੇ ਪੰਜਾਬੀ ਫੌਜ ਖੜੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜਾਂ ਨੂੰ ਖਾਲਸਾ ਦੀ ਫੌਜ ਕਿਹਾ ਜਾਂਦਾ ਹੈ ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਨਾ ਕਿ ਨਸ਼ਿਆਂ ਆਪਣੇ ਦੇਸ਼ ਦਾ ਕਿਦਾਂ ਹੀ ਭਵਿੱਖੀ ਪ੍ਰਭੂਸ਼ੀਸ਼ ਕਰ ਸਕਦੇ ਆ ਉਹ ਵਿਖਣਾ ਚਾਹੀਦਾ ਸਰ ਮੇਰਾ ਨਾਮ ਸ਼੍ਰੀਮਤੀ ਗੋਪੀ ਰੰਧਨ ਵਾਈਫ ਆਫ ਲੇਟ ਮਿਸਟਰ ਤੇਂਦਰ ਸ਼ਰਮਾ ਹੈ ਮੇਰਾ ਬੇਟਾ ਮਾਧਵ ਸ਼ਰਮਾ 8th ਆਫ ਮਾਰਚ 2025 ਨੂੰ ਕਮਿਸ਼ਨਡ ਆਫੀਸਰ ਬਣਿਆ ਹੈ ਫ্রম OTH ਚੇਨਈ ਕਿਸ ਤਰ੍ਹਾਂ ਦੀ ਰੀਪੰਗ ਪੜਾਈ ਦੀ ਕਿੰਨਾ ਸੰਘਰਸ਼ ਕਰਨਾ ਪਿਆ ਸਰ ਇਹ ਸ਼ੁਰੂ ਤੋਂ ਹੀ ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ ਜਿਸ ਬੱਚੇ ਨੂੰ ਕਦੀ ਇਹ ਕਹਿੰਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ ਲਓ ਬੜਾ ਮੋਟੀਵੇਟਿਡ ਸੀਗਾ ਬਿਗਿਨਿੰਗ ਫਰਮ ਹਿਸ ਲਾਈਫ ਔਰ ਆਪਣੇ ਕੈਰੀਅਰ ਨੂੰ ਲੈ ਕੇ ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ ਇੱਕ ਫੋਕਸਡ ਬੱਚਾ ਇੱਕ ਬੜਾ ਬਹੁਤ ਹੀ ਅਗਿਆਕਾਰੀ ਬੱਚਾ ਰਿਹਾ ਹੈ ਜਿਸ ਤਰ੍ਹਾਂ ਬੈਠਣ ਕਿਹਾ ਹੈਗਾ ਕਿ ਉਹਦਾ ਸ਼ੁਰੂ ਤੋਂ ਹੀ ਸੁਪਨਾ ਹੈਗਾ ਸੀ ਆਰਮੀ ਕਿਉਂਕਿ 유ਨੀਫਾਰਮ ਨੂੰ ਦੇਖਦਾ ਸੀ ਬਾਰਡਰ ਏਰੀਆ ਨਾਲ ਸੰਬੰਧਿਤ ਪਾਏ ਗਏ ਆ ਤੇ ਕਿਸ ਤਰ੍ਹਾਂ ਦਾ ਇਸ ਦਾ ਮਨ ਦੇ ਵਿੱਚ ਆਉਂਦਾ ਸੀਗਾ ਜਦੋਂ ਗੱਲਾਂ ਕਰਦਾ ਸੀਗਾ ਸਰ ਲੱਗਦਾ ਸੀਗਾ ਕਿ ਪੈਰੈਂਟਸ ਦੇ ਸਪੋਰਟ ਸੀਗੇ ਇਹਦੇ ਪਿੱਛੇ ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ ਇਹਦੇ ਫਾਦਰ ਵੀ ਮੈਂ ਵੀ ਕਿ ਵੀ ਆਰ ਆਲਵੇਜ਼ ਵਿਦੋ ਜੋ ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਆ 100 ਟੈਂਪਸ ਕਰ ਪਰ ਕਦੀ ਕੁਟ ਨਹੀਂ ਕਰਨਾ ਉਹ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀ ਹੈ ਸਕੂਲਿੰਗ ਕਿਵੇਂ ਰਹੀ ਸਰ ਸਕੂਲਿੰਗ ਜੀ ਹੀ ਵਾਸ ਅ ਵੈਰੀ ਸ਼ਾਰਪ ਬாய் ਵੈਰੀ ਮੋਟੀਵੇਟਡ ਓਰੀਐਂਟਡ ਸਕੂਲ ਦਾ ਆਪਣਾ ਇੱਕ ਕੁਇਜ਼ Winner ਵੀ ਰਿਹਾ ਹੈ ਐਂਡ 올 ਇੰਡੀਆ ਲੈਵਲ ਤੇ ਹੀ ਇਜ਼ ਅ ਕੁਇਜ਼ Winner ਬਹੁਤ ਅੱਛੀ ਜੀ ਟਰਨਿ ਰਹੀ ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀ ਕਿ ਕਿ ਸਾਨੂੰ ਕਰਨਲ ਅਮਰਜੀਤ ਸਿੰਘ ਪੁੱਲਰ ਸਰ ਦਾ ਸਾਥ ਮਿਲਿਆ ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ ਜਿਸ ਤਰ੍ਹਾਂ ਭਾਈ ਨਾਲ ਕਿਹਾ ਕਿ ਉਹਨਾਂ ਨੂੰ ਸ਼ੁਰੂ ਹੀ ਪਾਪਾ ਦਾ ਸੁਪਨਾ ਮੈਂ ਹੈਗਾ ਸੀਗਾ ਕਿ ਵੀ ਕਵਿਟ ਨਹੀਂ ਕਰਨਾ ਹੈਗਾ ਆਪਣੀ ਲਾਈਫ ਵਾਲ ਵਧਦੇ ਜਾਣਾ ਹੈਗਾ ਕੀ ਲੱਗਦਾ ਕਿੰਨਾ ਕੁ سپورਟ ਮਿਲੀ ਹੈਗੀ ਉਹਨਾਂ ਦੀ ਜਾਂ ਕੀ ਕਹਿਣਾ ਚਾਹੋਗੇ ਸਰ ਇਹਦੇ ਫਾਦਰ ਜੋ ਵੀ ਮੇਰੇ ਬੱਚੇ ਨੇ ਕੀਤਾ ਇਹਦੇ ਪਾਪਾ ਦੀ سپورਟ ਦੇ ਨਾਲ ਹੀ ਇਹਨੇ ਕੀਤਾ ਹੀ ਵਾਸ ਅ ਬਿਜ਼ਨਸਮੈਨ ਉਹ ਕਹਿੰਦੇ ਸੀ ਕਿ ਬੇਟਾ ਮੈਂ 4-5 ਘੰਟੇ ਤੱਕ ਨੂੰ ਬੈਠ ਕੇ ਪੜ੍ਹਾ ਨਹੀਂ ਸਕਦਾ ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ سپورਟ ਕਰਦਾ ਕਰਦਾ ਰਵਾਂਗਾ ਉਹਨਾਂ ਦੀ سپورਟ ਹੀ ਸੀਗੀ ਕਿ ਅਸੀਂ ਅੱਜ ਤੱਕ ਪਹੁੰਚੇ ਹਾਂ ਲੱਗਦਾ ਕਿ ਅੱਜ ਬੇਟੀ ਨੇ ਸੁਪਨੇ ਪੂਰੇ ਕਰ ਦਿੱਤੇ ਸਰ ਯੈਸ ਸਰ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹਾਂਗੀ ਸਾਡੇ ਵਾਸਤੇ ਇੱਕ ਬੜੀ ਮਾਨ ਦੀ ਗੱਲ ਆ ਗੁਰਬਾਣੀ ਵਿੱਚ ਵੀ ਲਿਖਿਆ ਕਿ ਸਭ ਨਹੀਂ ਛਾਲਾਂ ਮਾਰੀਆਂ ਕਰਤਾ ਕਰਿਸ ਹੋਏ ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ ਕਿੱਥੇ ਸਕ੍ਰੀਨਰਟ ਹੁੰਦੇ ਆ ਕਿੰਨੇ ਉਹ ਪੁਆਇੰਟ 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 1% ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ ਸਾਡੇ ਸਤਕਾਰਯੋਗ ਮੰਮੀ ਜੀ ਨੇ ਬੈਠੇ ਨੇ ਤੁਹਾਨੂੰ ਦੱਸਤਾ ਮੇਰੇ ਜਦੋਂ ਬੱਚਾ ਕੰਟੈਕਟਸ ਆਇਆ ਤੇ ਸੈਰਸੂਰ ਕਰਦੇ ਇਤਰਾ ਮਿਲ ਪਿਆ ਗੱਲਾਂ ਬਾਤਾਂ ਚ ਕੀ ਕਰ ਰਹੇ ਆ ਕਿੱਦਾਂ ਕਰ ਰਹੇ ਆ ਚਲੋ ਇਹਨੇ ਮੇਰੇ ਨਾਲ ਥੋੜਾ ਕੰਟੈਕਟ ਸਟੈਬਲਿਸ਼ ਕਰ ਲਿਆ ਮਿਲਣਾ ਕਿੱਲਣਾ ਸ਼ੁਰੂ ਕਰਤਾ ਥੋੜਾ ਬਹੁਤਾ ਨੇ ਮੈਂ ਸਮਝਣਾ ਸਮਝਾਉਣਾ ਸ਼ੁਰੂ ਕਰਤਾ ਅਠੀ ਦਹੀ ਦਿਨ ਮਿਲਣਾ ਦਹਾ ਬਣ ਦਿਨਾ ਬਾਅਦ ਮਿਲਣਾ ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ ਇਹ ਬੱਚਾ ਅਫਸਰ ਬਣਨ ਵਾਲਾ ਹੈ ਅਫਸਰ ਬਣ ਪਿੱਛੇ ਸਿਰਫ ਇੱਕ ਬੰਦੇ ਦੇ ਹੱਥ ਨਹੀਂ ਹੁੰਦਾ ਸਭ ਤੋਂ ਪਹਿਲਾਂ ਉਹਦੇ ਬਚਪਨ ਚ ਮਾਪਿਓ ਦਾ ਟੀਚਰ ਦਾ ماں ਪੇ ਵੀ ਇੱਥੇ ਤੇ ਘਰ ਤੇ ਟੀਚਰ ਵੀ ਇੱਥੇ ਨੇ ਦੋਨੇ ਫੈਕਟਰ ਮਿਲੇ ਬੱਚੇ ਦਾ ਆਪਣਾ ਚਾਲ ਚੱਲਣ ਬੱਚੇ ਦੀ ਆਪਣੀ ਸੰਗਤ ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ ਇਹਨੇ ਮੇਰੇ ਕਹ ਅੱਠਵੀਂ ਨੌਵੀਂ ਚ ਬਿਠਾ ਲਿਆ ਸੀ ਅਫਸਰੀ ਬੰਨਣਾ ਆਰਮੀ ਅਫਸਰੀ ਬੰਨਣਾ ਫਿਰ بڑے ਕੰਪੀਟੀਸ਼ਨ 'ਚ ਆ ਕੇ ਆਰਮੀ ਆਰਮਡ ਫੋਰਸਸ ਇੰਸਟੀਚੂਟ ਖੋਲਿਆ ਜੋ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਉੱਥੇ ਬੜੀ ਸਖਤ ਸੈਲੈਕਸ਼ਨ ਹੁੰਦੀ ਹੈ ਉਹ ਇਹ ਕਰ ਗਿਆ ਜਦੋਂ ਬੱਚਾ ਉਹ ਕਰਦੇ ਤਾਂ ਉਸ ਤੋਂ ਬਾਅਦ ਸਮਝ ਲਿਆ ਵੀ ਇਹ ਅੱਧਿਕ ਜੰਗ ਜਿੱਤ ਚੁੱਕਾ ਹੈ ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ ਚਲੋ ਜੋ ਹੁੰਦਾ ਚੰਗਾ ਹੁੰਦਾ ਗ੍ਰੈਜੂਏਸ਼ਨ ਕੀਤੀ ਨਾਲ ਐਨਸੀਸੀ ਰੱਖੀ ਸੀ ਸਰਟੀਫਿਕੇਟ ਲਿਆ ਇਹਨੇ ਮਤਲਬ ਬਹੁਤ ਅੱਛਾ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ ਮੇਰੇ ਕੰਟੈਕਟਸ ਮੈਂ ਇਹਨੂੰ ਆਕੇ ਮੈਂ ਹੀ ਸਿਰਫ ਕੀਤਾ ਜਾਂ ਕੁਝ ਕੁਝ ਨਹੀਂ ਹੈ ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ ਚੱਲਦੇ ਰਹੇ ਚੱਲਦੇ ਰਹੇ